ਇੱਕ ਆ ਬੀਬੀ ਨੀ ਯਾਰ ਪ੍ਰਭਲੀਨ, ਜਿਹਦਾ ਰੌਲਾ ਜਿਹਾ ਪਿੱਛੇ ਜੇ ਪਿਆ ਸੀ, ਇਹਨੂੰ ਵੀ ਬਈ ਵਲੌਗਿੰਗ ਦਾ ਇੰਨਾ ਕੁ ਤਕੜਾ ਚਾਅ ਗਾ। ਇੱਕ ਜਿਹੜਾ ਸਿੱਖ ਪ੍ਰਚਾਰਕ ਦਾ ਅਸਲ ਕੰਮ ਹੁੰਦਾ ਨਾ, ਜੇ ਤੁਸੀਂ ਸੋਸ਼ਲ ਮੀਡੀਆ ਨੂੰ ਯੂਜ਼ਰ ਹੈ ਨਾ, ਉਹਦੇ ਵਿੱਚ ਤੁਸੀਂ ਸਿੱਖੀ ਦੀਆਂ ਗੱਲਾਂ ਕਰੋ, ਸਿੱਖੀ ਦਾ ਪ੍ਰਚਾਰ ਕਰੋ, ਠੀਕ ਆ। ਪਰ ਇਹ ਬੀਬੀ ਸਿੱਖੀ ਦਾ ਪ੍ਰਚਾਰ ਘੱਟ, ਵਲੌਗਿੰਗ ਵੱਧ। ਅੱਜ ਅਸੀਂ ਥਾਈਲੈਂਡ ਆਏ ਸੀ, ਅੱਜ ਮੈਂ ਇੱਥੇ, ਫਿਰ ਮੈਂ ਇੱਥੇ ਸੇਵਾ ਕੀਤੀ ਸੀ, ਇੱਦਾਂ ਸੀ, ਉੱਦਾਂ ਸੀ। ਵੀ ਕਹਿਣ ਦਾ ਮੇਰੇ ਦਾ ਮੀਨਿੰਗ ਇਹ ਆ ਕਿ ਇਹ ਜਿਹੜੀ ਬੀਬੀ ਦੀ ਉਮਰ ਹੈਗੀ ਆ, ਕੋਈ ਵੱਡੀ ਨਹੀਂ, ਛੋਟੀ, ਇਸੇ ਕਰਕੇ ਇਹਨੂੰ ਇਹ ਚੀਜ਼ਾਂ ਦਾ ਨਹੀਂ ਐਡਾ ਹਜੇ ਪਤਾ ਲੱਗਦਾ। ਕਿਤੇ ਇਹ ਮੱਕੜ ਨੂੰ ਗਲਤ ਕਹਿ ਦੂਗੀ, ਕਿਤੇ ਕਿਹਨੂੰ ਗਲਤ ਕਹਿ ਦੂਗੀ। ਫੇਰ ਜਿਹੜੇ ਇਹਦੇ ਭਾਈ ਹੁੰਦੇ ਆ ਨਾਲ, ਉਹ ਵੀ ਉਹੋ ਜਿਹੇ ਆ। ਵੀ ਯਾਰ ਜੇ ਤੁਸੀਂ ਸਿਰ ਤੇ ਦਮਾਲਾ ਬੰਨ੍ਹਿਆ ਨਾ ਤੇ ਤੁਸੀਂ ਸਿੱਖ ਪ੍ਰਚਾਰਕ ਹੋ, ਤੇ ਸਿੱਖ ਪ੍ਰਚਾਰਕ ਦਾ ਕੰਮ ਆ ਪ੍ਰਚਾਰ ਕਰਨਾ ਇੱਕ ਵਧੀਆ ਲੈਵਲ ਤੇ। ਜੇ ਸੋਸ਼ਲ ਮੀਡੀਆ ਵੀ ਹੈ ਤੇ ਸੋਸ਼ਲ ਮੀਡੀਆ ਉੱਤੇ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ। ਇਹ ਤਾਂ ਬੀਬੀ ਬਈ ਕਿਤੇ ਲੰਡਨ, ਕਿਤੇ ਥਾਈਲੈਂਡ, ਕਿਤੇ ਕੀ, ਇਹ ਤਾਂ ਵਲੌਗਿੰਗ ਕਰਦੀ ਆ ਕੋਈ। ਓਏ ਹੋਏ ਹੋਏ, ਇਹਨੂੰ ਕੀੜਾ ਪਤਾ ਨਹੀਂ ਇਹ ਸੋਸ਼ਲ ਮੀਡੀਆ ਦਾ ਕੀੜਾ ਕਿੱਧਰੋਂ ਆ ਕੇ ਵੜ ਗਿਆ, ਸਾਡੀਆਂ ਧੀਆਂ ਭੈਣਾਂ 'ਚ ਤਾਂ ਖਾਸ ਕਰਕੇ ਵੜ ਗਿਆ। ਤੇ ਇਹ ਬੀਬੀ ਨੂੰ ਤਾਂ ਇਹ ਵੀ ਸੋਚਣਾ ਚਾਹੀਦਾ ਕਿ ਪਹਿਲਾਂ ਮੇਰੇ ਨਾਲ ਕੀ ਕੁਛ ਹੋ ਕੇ ਹਟਿਆ ਪੰਜਾਬ ਦੇ ਵਿੱਚ ਮੇਰੇ, ਮਤਲਬ ਹਨਾ, ਸਾਰਿਆਂ ਨੂੰ ਪਤਾ ਹੀ ਆ ਕਿ ਆਹ ਪਜਾਮਾ ਪਾਟਾ, ਆਹ ਪਾਟਾ, ਯੋ ਪਾਟਾ, ਹਨਾ। ਤੇ ਉਦੋਂ ਬੀਬੀ ਇਹ ਥੋੜ੍ਹਾ ਜਿਹਾ ਸੁਰਖੀਆਂ ਦੇ ਵਿੱਚ ਆ ਗਈ, ਬਸ ਬੀਬੀ ਨੂੰ ਚਾਰ ਫੋਲੋਅਰ ਗੇਨ ਹੋ ਗਏ। ਤੇ ਇਹ ਬੀਬੀ ਤੁਸੀਂ, ਮੈਂ ਇਹਦੀਆਂ ਜਿਹੜਾ ਪ੍ਰਚਾਰ ਕਰਦੀ ਹੈ ਇਹ, ਮੈਨੂੰ ਨਹੀਂ, ਮੈਂ ਐਵੇਂ ਝੂਠ ਮਾਰਾਂ ਬਈ, ਮੈਂ ਨਹੀਂ ਕਦੇ ਸੁਣਿਆ। ਹੋ ਸਕਦਾ ਵੀ ਕਦੇ ਲੰਘ ਗਿਆ ਹੋਵੇ ਅੱਖਾਂ ਮੂਹਰੇ, ਪਰ ਮੈਂ ਨਹੀਂ ਸੁਣਿਆ, ਤੁਸੀਂ ਵੀ ਨਹੀਂ ਸੁਣਿਆ ਹੋਣਾ, ਨਾ ਇਹਦੀ ਕੋਈ ਵੀਡੀਓ। ਪਰ ਜਿਹੜੀ ਇਹਦੀ ਵਲੌਗਿੰਗ ਵਾਲੀ ਤੇ ਆਹ ਰੀਲਾਂ, ਇਹ ਇਹਦੀਆਂ ਬਈ ਅੱਖਾਂ ਮੂਹਰੇ ਆਉਂਦੀਆਂ ਹੀ ਰਹਿੰਦੀਆਂ ਆ। ਬੀਬੀ, ਅੱਜ ਅਸੀਂ ਇੱਧਰ ਨੂੰ ਚੱਲੇ ਸੀ, ਅੱਜ ਅਸੀਂ ਇੱਧਰ ਨੂੰ ਚੱਲੇ ਸੀ, ਵੀਰ ਜੀ ਤੁਸੀਂ ਐਂ ਨਹੀਂ ਕੀਤਾ, ਵੀਰ ਜੀ ਮੇਰੇ ਚਪੇੜ। ਕੀ ਯਾਰ, ਤੁਸੀਂ ਸਿੱਖ ਪ੍ਰਚਾਰਕ ਆ, ਤੁਸੀਂ ਚੰਗੇ ਲੱਗਦੇ ਆ। ਹੁਣ ਇੱਥੇ ਕਈ ਭੇਡਾਂ ਵੀ ਆਉਣਗੀਆਂ ਮੈਨੂੰ ਕਹਿਣ, ਬਈ ਤੈਨੂੰ ਕੀ, ਉਹਦੀ ਲਾਈਫ ਹੈ ਆ, ਲਾਈਫ ਆ, ਜਿਵੇਂ ਮਰਜ਼ੀ ਕਰੇ। ਗੱਲ ਤਾਂ ਮੈਂ ਕਰਦਾ ਪਿਆ ਵੀ ਜੇ ਤੁਹਾਡੇ ਸਿਰ ਤੇ ਜਮਾਲਾ, ਤੁਸੀਂ ਸਿੱਖ ਪ੍ਰਚਾਰਕ ਆ ਨਾ, ਤੇ ਤੁਸੀਂ ਸਿੱਖੀ ਰਿਲੇਟਡ, ਸਿੱਖੀ ਦੇ ਸਿਧਾਂਤਾਂ ਰਿਲੇਟਡ ਵੀਡੀਓ ਪਾਓ। ਇਹ ਥੋੜ੍ਹੀ ਕਿ ਵੈਸੇ ਤੁਸੀਂ ਸਿੱਖ ਪ੍ਰਚਾਰਕ ਆ ਲੋਕਾਂ ਦੀ ਨਜ਼ਰ ਦੇ ਵਿੱਚ, ਪਰ ਉਹ ਕੰਮ ਤੁਸੀਂ ਕਰ ਨਹੀਂ ਰਹੇ, ਕਰ ਤੁਸੀਂ ਵਲੌਗਿੰਗ ਰਹੇ ਆ। ਤੇ ਵਲੌਗਿੰਗ ਦੇ ਵਿੱਚ ਵੀ ਤੁਸੀਂ ਗੱਲਾਂ ਵੀ ਸਿੱਖੀ ਦੀਆਂ ਨਹੀਂ, ਸਮਝ ਗਏ? ਫੇਰ ਇੱਥੇ ਬਈ ਗੁੱਸਾ, ਫੇਰ ਜੇ ਇਹੋ ਜਿਹੀ ਬੀਬੀ ਨੂੰ ਕੋਈ ਟਰੋਲ ਕਰਦਾ, ਕੋਈ ਵੀਡੀਓ ਪਾਉਂਦਾ, ਤੇ ਉਦੋਂ ਫੇਰ ਇਹ ਰੋਣ ਲੱਗ ਜਾਂਦੀ ਆ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਹੁਣ ਚਲੋ ਬਾਕੀ ਬਈ ਪਜਾਮੇ ਪਾਟਣ ਵਾਲੀ ਕਹਾਣੀ ਵੀ ਸਾਰਿਆਂ ਨੂੰ ਪਤਾ ਹੀ ਆ, ਪਰ ਜਿਹੜਾ ਉੱਥੋਂ ਤੱਕ ਗੱਲਾਂ ਹੋ ਸਕਦੀਆਂ ਤੇ ਤੁਸੀਂ ਉੱਥੋਂ ਖੁਦ ਹੀ ਹਿਸਾਬ ਲਾ ਲਓ ਕਿ ਬੀਬੀ ਜੀ ਨੂੰ ਕਿੱਡਾ ਕੁ ਤਕੜਾ, ਹਨਾ, ਵੀ ਵਲੌਗਿੰਗ ਦਾ, ਫੋਲੋਅਰਾਂ ਦਾ, ਇਹ ਚੀਜ਼ ਦਾ ਕੀੜਾ ਹੋਊਗਾ। ਇੱਕ ਸਿੱਖ ਪ੍ਰਚਾਰਕ ਇਹ ਚੀਜ਼ਾਂ ਵਾਰੀ-ਵਾਰੀ ਕਹੀ ਜਾਵੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੇ ਇਹ ਚੀਜ਼ ਤੇ ਹੱਦ ਤੋਂ ਵੱਧ ਬੋਲ ਪੈਂਦੇ ਆ, ਫਿਰ ਆਪਦੇ ਆਪ ਨੂੰ ਹੀ ਲੱਗਦਾ ਕਿ ਪਤਾ ਨਹੀਂ ਕਿਹੜੀ ਚੀਜ਼ ਨੂੰ ਚੱਕ ਕੇ ਕਿਵੇਂ ਹੋ ਜਾਣਾ, ਵੀ ਨਾ ਹੀ ਬੋਲੀਏ। ਤੇ ਜੇ ਬੋਲਦੇ ਆ ਤੇ ਫਿਰ ਕਈ ਭੇਡਾਂ ਆ ਜਾਂਦੀਆਂ ਵੀ ਅਗਲੇ ਦੀ ਲਾਈਫ ਆ। ਉਹ ਲਾਈਫ ਨੂੰ ਕੌਣ ਕਹਿੰਦਾ ਪਿਆ? ਗੱਲ ਕਰਦੇ ਪਏ ਆ ਅਸਲ ਗੱਲ ਦੀ। ਸਮਝਦਾਰ ਬੰਦੇ ਇਹ ਚੀਜ਼ ਨੂੰ ਸਮਝਣਗੇ। ਸੋ ਬੀਬਾ ਪ੍ਰਭਲੀਨ।